ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਕਈ ਦਿਨਾਂ ਤੋਂ ਪਲ ਪਲ ਦੀ ਰਿਪੋਰਟ ਦਿਖਾ ਰਹੇ ਹਾਂ ਕੁੰਡਲੀ ਬਾਰਡਰ Delhi ਤੋਂ। ਕੁੰਡਲੀ ਬਾਰਡਰ ਆ, ਤੁਹਾਨੂੰ ਅਸੀਂ ਕੁੰਡਲੀ ਬਾਰਡਰ ਦੀਆਂ ਤਸਵੀਰਾਂ ਦਿਖਾਉਣੇ ਆ, ਇਸ ਟਾਈਮ ਦੇ ਮੌਜੂਦਾ ਹਾਲਾਤ ਦਿਖਾਉਣੇ ਆ ਕੁੰਡਲੀ ਬਾਰਡਰ ਦੇ ਕੀ ਹਾਲਾਤ ਆ ਕੁੰਡਲੀ ਬਾਰਡਰ ਦੇ। ਮੈਂ ਤੁਹਾਨੂੰ ਪਿਛਲੇ ਪਾਸੇ ਦਿਖਾਉਣਾ, ਇਹ ਰੋਕਾਂ ਲਾਈਆਂ ਹੋਈਆਂ ਸੀਗੀਆਂ, ਇਹ ਰੋਕਾਂ ਤੋੜੀਆਂ ਗਈਆਂ ਕਿਸਾਨਾਂ ਵੱਲੋਂ। ਇਹ ਪੱਥਰ ਲਾਏ ਸੀਗੇ, ਪੱਥਰ ਹਟਾਏ ਗਏ ਆ, ਜਗ੍ਹਾ ਬੰਦ ਬਣਾਈ ਗਈ ਆ ਜਿਹੜੀ ਫਿਲਹਾਲ ਆ। ਜਿਹੜੇ ਪਹਿਲਾਂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਕਿਸਾਨ ਯੂਨੀਅਨ ਨੂੰ ਦਿਖਾਵੇ, ਕਿਸਾਨ ਜਥੇਬੰਦੀਆਂ ਨੂੰ ਦਿਖਾਵੇ। ਕਿਸਾਨ ਜਥੇਬੰਦੀਆਂ ਨੇ ਆਪਣੇ ਪੱਧਰ ਤੇ ਆਪਣੇ ਵਲੰਟੀਅਰ ਲਾ ਕੇ ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਵਾ, ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਵਾ। ਵਿਚਾਲੇ ਜਿਹੜਾ ਖਾਲੀ ਹੈ ਮੀਡੀਆ, ਇਹ ਕੁਛ Delhi ਦਾ ਇੰਟਰਨੈਸ਼ਨਲ ਨੈਸ਼ਨਲ ਮੀਡੀਆ, ਇਧਰਲੇ ਪਾਸੇ ਪੰਜਾਬੀ ਮੀਡੀਆ। ਦੂਸਰੀ ਤਰਫ ਦੂਸਰੀ ਤਰਫ ਤੁਹਾਨੂੰ ਅਸੀਂ ਦਿਖਾਉਣੇ ਆ ਦੂਸਰੀ ਤਰਫ ਕੀ ਆ। ਦੂਸਰੀ ਤਰਫ Delhi ਆ। Delhi में आपका हार्दिक स्वागत है, बोर्ड लगा हुआ Delhi का। ਐਮਸੀਡੀ ਟੋਲ ਅਦਾ ਕਰਨੇ ਕੇ लिए ਵਾਸਿਕ ਵਾਹਨ ਬਾਏ ਕਰੇ ਚਲੇ। ਇਹ ਇੱਥੋਂ ਅੱਗੇ Delhi ਸਟਾਰਟ ਹੋ ਜਾਂਦੀ ਹੈ। Delhi ਪੁਲਿਸ ਦੇ ਬੈਰੀਅਰ ਆ, Delhi ਪੁਲਿਸ ਦੇ Delhi ਪੁਲਿਸ ਦੇ ਇਸ ਤੋਂ ਅੱਗੇ ਬੈਰੀਅਰ ਸਟਾਰਟ ਹੁੰਦੇ ਆ। ਜਿਹੜੇ ਕਿਸਾਨ ਜਥੇਬੰਦੀਆਂ ਆਪਣੀਆਂ ਕੁੰਡਲੀ ਬਾਰਡਰ ਤੇ ਬੈਠੀਆਂ, ਉਹ ਇਸ ਟਾਈਮ ਹਰਿਆਣਾ 'ਚ ਬੈਠੀਆਂ। ਦੂਸਰੀ ਤਰਫ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤਸਵੀਰਾਂ ਦਿਖਾਵੇ। ਇਹ Delhi ਪੁਲਿਸ ਲਾਈ ਵੀ ਆ, ਦੂਸਰੀ Delhi ਪੁਲਿਸ ਦੀਆਂ ਤਸਵੀਰਾਂ ਨੇ। Delhi ਪੁਲਿਸ ਦੇ ਵਾਟਰ ਕੈਨਨ ਖੜੇ ਆ, Delhi ਪੁਲਿਸ ਦੇ ਵਾਟਰ ਕੈਨਨ ਖੜੇ ਆ। ਇੱਧਰਲੀ ਸਾਈਡ ਤੇ Delhi ਵਾਟਰ ਪੁਲਿਸ ਦੇ ਕੈਨਨ ਖੜੇ ਆ। ਇੱਧਰਲੇ ਪਾਸੇ ਟਿੱਪਰ ਲਾਏ ਗਏ ਆ ਮਿੱਟੀ ਦੇ ਭਰ ਕੇ, ਜਿਵੇਂ ਤੁਸੀਂ ਦੇਖਿਆ ਕਿ ਕਰਨਾਲ ਜਾਂ ਸ਼ੰਭੂ ਬੈਰੀਅਰ ਤੇ ਇਹੋ ਜਿਹੇ ਜਿਹੜੇ ਇਹ ਲਾਏ ਹੋਏ ਸੀਗੇ ਬੈਰੀਅਰ। ਇਹ ਦੂਸਰੇ ਪਾਸੇ ਜਿਹੜਾ ਇਹ ਪਿਛਲੇ ਪਾਸੇ ਦੇਖੋ ਹਲਚਲ ਆ ਜਿਹੜੀ ਹੌਲੀ ਹੌਲੀ ਹਲਚਲ ਹੁੰਦੀ ਰਹਿੰਦੀ ਆ ਪੰਜਾਬ ਹਿੰਦ ਸੌਰੀ Delhi ਪੁਲਿਸ ਦੀ। ਉਹ Delhi ਪੁਲਿਸ ਦੀਆਂ ਤਸਵੀਰਾਂ ਦਿਖਾਉਣੇ ਆ, ਦੁਬਾਰਾ ਤਸਵੀਰਾਂ ਦਿਖਾਉਣੇ ਆ ਤੁਹਾਨੂੰ ਅਸੀਂ। Delhi ਪੁਲਿਸ ਨੂੰ ਸਿਖਲਾਈ ਦਿੱਤੀ ਜਾਂਦੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਹੁਣ ਇਹਨਾਂ ਦੀ ਜਿਹੜਾ ਉਹ ਖਤਮ ਹੋਈ ਆ। ਦੂਸਰੇ ਪਾਸੇ ਦੇਖੋ Delhi ਪੁਲਿਸ ਆ ਜਿਹੜੀ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਥੋਂ ਕਰਕੇ ਦਿਖਾਵੇ ਤਸਵੀਰਾਂ, ਇੱਥੋਂ ਕਰਕੇ ਉੱਪਰੋਂ ਕਰਕੇ ਤਸਵੀਰਾਂ ਦਿਖਾਉਣੇ ਆ ਤੁਹਾਨੂੰ ਅਸੀਂ। ਤਸਵੀਰਾਂ ਤੁਹਾਨੂੰ ਅਸੀਂ ਉੱਪਰ ਦਿਖਾ, ਉਹ Delhi ਪੁਲਿਸ ਦਿਖਾਵੇ ਜਿਹੜੀ Delhi ਪੁਲਿਸ ਨੂੰ ਕੁਛ ਸੁਝਾਅ ਦਿੱਤੇ ਜਾ ਰਹੇ ਆ, Delhi ਪੁਲਿਸ ਨੂੰ ਸੁਝਾਅ ਦਿੱਤੇ ਜਾ ਰਹੇ ਆ। Delhi ਪੁਲਿਸ ਨੂੰ ਇੰਟਰੈਕਸ਼ਨ ਦਿੱਤੀਆਂ ਜਾਂਦੀਆਂ। ਇਹ ਉਹ ਉਹ ਆ, ਇਹ ਸਾਰੀਆਂ ਜਿਹੜੀਆਂ ਇਹ ਕੁੰਡਲੀ ਬਾਰਡਰ ਦੀਆਂ ਤਸਵੀਰਾਂ ਨੇ। ਕੁੰਡਲੀ ਬਾਰਡਰ ਆ ਇਹ, ਕੁੰਡਲੀ ਬਾਰਡਰ ਦੇ ਵੱਡੇ ਬੈਰੀਕੇਡ ਆ। ਅੱਗੇ ਮੈਂ ਕੈਮਰਾਮੈਨ ਨੂੰ ਕਹੂੰਗਾ ਅੱਗੇ ਦਿਖਾਵੇ। ਤੁਹਾਨੂੰ ਅਸੀਂ ਦਿਖਾਉਣੇ ਆ ਜਿਹੜੇ ਇਹ ਆ ਸਪੀਕਰ ਲੱਗੇ ਹੋਏ ਆ, ਇਹ Delhi ਪੁਲਿਸ ਵੱਲੋਂ ਲਾਏ ਗਏ ਆ। Delhi ਪੁਲਿਸ ਵੱਲੋਂ ਜਿਹੜੀ ਆਹ ਤਾਰ ਆ, ਇਹ ਤਾਰ ਦੀ ਹਮੇਸ਼ਾ ਗੱਲ ਹੁੰਦੀ ਰਹੀ ਆ। ਜਿਹੜੀ ਇਹ ਕੰਡਿਆਲੀ ਤਾਰ ਆ, ਜਿਹੜੀ ਨਕੀਲੀ ਤਾਰ ਆ, ਇਹ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਬੈਨ ਆ, ਕਿਉਂਕਿ ਤੁਸੀਂ ਤਾਰ ਕੋਈ ਕਿਸਾਨ ਨਹੀਂ ਲਾ ਸਕਦਾ, ਕੋਈ ਕਿਤੇ ਵੀ ਨਹੀਂ ਲਾ ਸਕਦਾ, ਕਿਉਂਕਿ ਇਹਦੇ ਨਾਲ ਜਿਹੜਾ ਜਾਨਵਰ ਆ ਜਦੋਂ ਖੇਤਾਂ ਦੇ ਵਿੱਚ ਲਾਈ ਜਾਂਦੀ ਸੀਗਾ ਤੇ ਜਾਨਵਰ ਫਸ ਜਾਂਦਾ ਸੀਗਾ ਤੇ ਉਹ ਗੰਭੀਰ ਰੂਪ ਦੇ ਵਿੱਚ ਜਿਹੜਾ ਜ਼ਖਮੀ ਹੋ ਜਾਂਦਾ ਸੀਗਾ। ਪਰ ਇਹ ਕਿਸਾ ਜਿਹੜੀ ਇਹ ਤਾਰ ਲਾਈ ਗਈ ਆ, ਇਹ ਪਸ਼ੂਆਂ ਵਾਸਤੇ ਨਹੀਂ ਲਾਈ ਗਈ ਹੈ, ਇਨਸਾਨਾਂ ਵਾਸਤੇ ਲਾਈ ਗਈ ਹੈ। ਦੇਖੋ ਕਿੰਨੀ ਜਿਹੜੀ ਦੇਖਿਆ ਜਾਵੇ ਤਾਂ ਜਿਹੜੀ ਇਨਸਾਨੀ ਜਿਹੜੀ ਕੀਮਤ ਆ ਉਹ ਇਸ ਤਾਰ ਨਾਲ ਦੱਸੀ ਜਾ ਰਹੀ ਵੀ ਕਿੰਨੀ ਕੁ ਕਦਰ ਕਰਦੀ ਆ ਇਹ ਸਾਡੀ ਹਿੰਦੁਸਤਾਨ ਸਰਕਾਰ ਹੈ, ਇੰਡੀਆ ਦੀ ਸਰਕਾਰ ਕਿੰਨਾ ਕੁ ਕਦਰ ਕਰਦੀ ਹੈ ਸਾਡੀ ਇਹ। ਦੇਖੋ ਕਿੰਨੀ ਤਿੱਖੀ ਤਾਰ ਆ ਇਹ, ਜਿਹੜੀ ਇਹ ਤਾਰ ਆ ਇਹ ਜਾਨਵਰਾਂ ਵਾਸਤੇ ਵੀ ਨਹੀਂ ਲਾ ਸਕਦੇ ਆਪਾਂ ਖੇਤਾਂ ਦੇ ਵਿੱਚ। ਇਹ ਜਿਹੜੀ ਤਾਰ ਆ ਇਹ ਦਿੱਲੀ ਪੁਲਿਸ ਵੱਲੋਂ ਲਗਾਈ ਗਈ ਆ। ਦਿੱਲੀ ਪੁਲਿਸ ਦੂਸਰੀ ਸਾਈਡ ਆ, ਇਧਰਲੇ ਪਾਸੇ ਜਿਹੜੀਆਂ ਕਿਸਾਨ ਜਥੇਬੰਦੀਆਂ, ਪੰਜਾਬ ਦੀਆਂ ਜਥੇਬੰਦੀਆਂ, ਹਰਿਆਣਾ ਦੀਆਂ ਜਥੇਬੰਦੀਆਂ ਜਾਂ ਜਿਹੜੇ ਹੋਰ ਸਟੇਟਾਂ ਦੇ ਵਿੱਚੋਂ ਜਥੇਬੰਦੀਆਂ ਚੱਲ ਕੇ ਆ ਰਹੀਆਂ, ਉਹ ਇੱਧਰਲੇ ਪਾਸੇ ਜਥੇਬੰਦੀਆਂ ਨੇ, ਦੂਸਰੀ ਪਾਸੇ ਦਿੱਲੀ ਦੀ ਪੁਲਿਸ ਆ। ਦੇਖੋ ਦੁਬਾਰਾ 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 ਫੇਰ ਹਲਚਲ ਸ਼ੁਰੂ ਹੋਈ ਆ, ਫੇਰ ਜਿਹੜੀ ਆਪਣੀ ਆ ਸਿਖਲਾਈ ਕਰਦੇ ਆ ਉਹ, ਉਹਨਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਟ੍ਰੇਨਿੰਗ ਦਿੱਤੀ ਜਾਂਦੀ ਆ ਵੀ ਕਿਵੇਂ ਜੇ ਅੰਦਰ ਕਿਸਾਨ ਯੂਨੀਅਨ ਅੱਗੇ ਵੱਧਦੀ ਆ, ਦਿੱਲੀ ਵੱਲ ਨੂੰ ਕੂਚ ਕਰਦੀ ਆ, ਤਾਂ ਕਿਹੋ ਜਿਹੇ ਜਿਹੜੇ ਹਾਲਾਤ ਆ ਇਹਨਾਂ ਨੇ ਪੈਦਾ ਕਰਨੇ ਆ। ਦਿੱਲੀ ਆ ਇਹ। ਅਸੀਂ ਤੁਹਾਨੂੰ ਪਲ ਪਲ ਦੀ ਰਿਪੋਰਟ ਆ ਜਿਹੜੀ ਦਿੰਦੇ ਰਹਿੰਦੇ ਆ। ਤੁਸੀਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਕੈਮਰਾਮੈਨ ਹਰਪ੍ਰੀਤ ਸਿੰਘ ਬਰਾੜ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, ਕੁੰਡਲੀ ਬਾਰਡਰ, ਦਿੱਲੀ।